ਕੀਤੀ ਜਾ ਰਹੀ ਹੈ।
ਅੱਜ ਮੈਂ ਵਿਸ਼ੇਸ਼ ਤੌਰ ਤੇ ਆਪ ਸਭ ਪੱਤਰਕਾਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਜਿਹੜੀ ਹੈ ਉਹ ਗੱਲ ਦੀ ਸਾਡੀ ਗੱਲ ਸੁਣਨ ਆਏ ਹੋ। ਅੱਜ ਮੇਰੇ ਨਾਲ ਸਾਡੇ ਬਲਾਕ ਪ੍ਰਧਾਨ ਅਤੇ ਪਿੰਡ ਢੰਗਾਮ ਦੇ ਸਰਪੰਚ ਬਲਵੀਰ ਸਿੰਘ ਜੱਸੀ ਜੀ ਔਰ ਪਿੰਡ ਫਤਿਹਪੁਰ ਕਲਾਂ ਤੋਂ ਸਾਡੇ ਸਰਪੰਚ ਸੁਖਜਿੰਦਰ ਜੀ ਸਾਡੇ ਨਾਲ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ। ਮੈਂ ਆਪ ਸਭ ਦੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਅੱਜ ਤੱਕ ਹਰ ਇੱਕ ਪਾਰਟੀ ਦੇ ਬੁਲਾਰਿਆਂ ਨੇ, ਪਾਰਟੀ ਦੇ ਲੀਡਰਾਂ ਨੇ, ਪਾਰਟੀ ਦੇ ਵੋਟਰਾਂ ਸਪੋਰਟਰਾਂ ਨੇ ਨਾਅਰੇ ਬੜੇ ਮਾਰੇ, ਬਾਬਾ ਸਾਹਿਬ ਅੰਬੇਦਕਰ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦ ਆਜ਼ਮ ਭਗਤ ਸਿੰਘ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਗੱਲਾਂ ਨਾਅਰੇ ਬੜੇ ਮਾਰੇ, ਪਰ ਮਨ ਨੂੰ ਤਸੱਲੀ ਇਸ ਗੱਲ ਦੀ ਹੈ, ਖੁਸ਼ੀ ਇਸ ਗੱਲ ਦੀ ਹੈ ਕਿ ਜੇਕਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਖੜ੍ਹ ਕੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੇ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕੀ ਸੀ, ਤਾਂ ਅੱਜ ਉਹ ਜਿਹੜੀਆਂ ਸਹੁੰ ਸੀ ਅੱਜ ਪੂਰੀ ਕਰ ਰਹੇ ਆ। ਪਾਰਟੀ ਬਣਦੇ ਸਾਰ ਪਾਰਟੀ ਨੇ ਹਰ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜੀ ਹੈ ਫੋਟੋ ਸਥਾਪਿਤ ਕੀਤੀ। ਕੱਲੀ ਫੋਟੋ ਹੀ ਨਹੀਂ ਸਥਾਪਿਤ ਕੀਤੀ, ਜਿਹੜੇ ਉਹਨਾਂ ਦੇ ਵਿਚਾਰ ਸੀ ਉਹ ਵੀ ਅੱਜ ਜਿਹੜੇ ਆ ਧਰਾਤਲ ਦੇ ਉੱਤੇ ਲਾਗੂ ਹੁੰਦੇ ਦਿਖਦੇ ਰਹੇ ਆ। ਮੈਂ ਖਾਸ ਤੌਰ ਤੇ ਗੱਲ ਕਰਨੀ ਚਾਹੁੰਦਾ, ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿੱਥੇ ਸਿੱਖਿਆ ਦੀ ਗੱਲ ਕੀਤੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਮਨੁੱਖ ਦੇ ਹੱਥੋਂ ਮਨੁੱਖ ਦੇ ਲੁੱਟ ਬੰਦ ਹੋਣ ਦੀ ਗੱਲ ਕੀਤੀ, ਅੱਜ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਆਮ ਆਦਮੀ ਪਾਰਟੀ ਪਹਿਰਾ ਦੇ ਰਹੀ ਹੈ। ਅੱਜ ਤੱਕ ਸੱਤਰ ਪਝੱਤਰ ਸਾਲਾਂ ਤੱਕ ਜਿਨ੍ਹਾਂ ਨੇ ਅਨੁਸੂਚਿਤ ਜਾਤੀਆਂ ਔਰ ਖਾਸ ਕਰਕੇ ਦਲਿਤਾਂ ਤੋਂ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਵੋਟਾਂ ਲਈਆਂ, ਵਾਅਦੇ ਬੜੇ ਕੀਤੇ ਪਰ ਵਾਅਦਾ ਪੂਰਾ ਕੋਈ ਨਹੀਂ ਕੀਤਾ। ਅੱਜ ਆਮ ਆਦਮੀ ਪਾਰਟੀ ਨੇ ਇਕੱਲੀ ਫੋਟੋ ਹੀ ਨਹੀਂ ਲਾਈ, ਉਹਨਾਂ ਸ਼ਹੀਦਾਂ ਦੇ, ਉਹਨਾਂ ਰਹਿਬਰਾਂ ਦੇ ਉੱਤੇ ਸੋਚ ਤੇ ਵੀ ਪਹਿਰਾ ਦਿੱਤਾ। ਅੱਜ ਸਪੈਸ਼ਲ ਤੌਰ ਤੇ ਜਿਹੜੇ ਕਿ ਪਿਛਲੀਆਂ ਪਾਰਟੀਆਂ ਤੋਂ, ਸਰਕਾਰਾਂ ਤੋਂ ਆਮ ਆਦਮੀ ਪਾਰਟੀ ਮੰਗ ਕਰਦੀ ਰਹੀ ਹੈ ਔਰ ਖਾਸ ਕਰਕੇ ਜਦੋਂ ਸਾਡੀ ਸਰਕਾਰ ਆਈ ਹੈ ਉਸ ਤੋਂ ਬਾਅਦ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਹਾਈ ਕੋਰਟ ਦੇ ਵਿੱਚ ਔਰ ਏਜੀ ਆਫਿਸ ਦੇ ਵਿੱਚ, ਜਿਹੜੇ ਐਡਵੋਕੇਟ ਜਨਰਲ ਆਫਿਸ ਆ ਉਹਦੇ ਵਿੱਚ ਜਿਹੜੇ ਆਪਣੇ ਐਸਸੀ ਭਾਈਚਾਰਾ, ਜਿਹੜੇ ਐਸਟੀ ਭਾਈਚਾਰਾ ਆ, ਉਹਨੂੰ ਬਣਦਾ ਜਿਹੜਾ ਮਾਣ ਹੈ, ਜਿਹੜੀ ਬਣਦੀ ਰਿਜ਼ਰਵੇਸ਼ਨ ਹੈ, ਉਹ ਆਪਾਂ ਜ਼ਰੂਰ ਦੇਵਾਂਗੇ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਪੈਸ਼ਲ ਤੌਰ ਤੇ ਜਿਹੜਾ ਆ ਐਡਵੋਕੇਟ ਜਨਰਲ ਦੇ ਵਿੱਚ ਦਫ਼ਤਰ ਦੇ ਵਿੱਚ additional advocate general, deputy advocate general, additional advocate general ਦੇ ਜਿੱਥੇ ਦਫ਼ਤਰ ਦੇ ਵਿੱਚ ਵਿਸ਼ੇਸ਼ ਤੌਰ ਤੇ ਰਾਖਵਾਂਕਰਨ ਰੱਖਿਆ, ਉੱਥੇ ਵਿਸ਼ੇਸ਼ ਤੌਰ ਤੇ ਕਿਉਂਕਿ ਵੀਹ ਲੱਖ ਤੱਕ ਦੀ ਜਿਹੜੀ ਆ I T R return ਦੀ ਜਿਹੜੀ ਆਪਾਂ ਗੱਲ ਕਰਦੇ ਆ, ਉਹਦੀ ਵੀ ਇੱਕ ਸ਼ਰਤ ਸੀ। ਸਾਡੇ ਆਮ ਘਰਾਂ ਦੇ ਵਿੱਚੋਂ ਔਖੇ ਸੌਖੇ ਹੋ ਕੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਵਕੀਲ ਤਾਂ ਜ਼ਰੂਰ ਬਣਾ ਸਕਦੇ ਸੀ, ਪਰ ਉਹ ਜਿਹੜੇ ਵੀਹ ਲੱਖ ਤੱਕ ਦੀ ਰਿਟਰਨ ਵਾਲਾ ਜਿਹੜਾ ਜਿਹੜੀ ਗੱਲ ਸੀ, ਉਹ ਸਾਡੇ ਪਰਿਵਾਰਾਂ ਦੇ ਵਿੱਚ ਅੱਜ ਤੱਕ ਸੰਭਵ ਨਹੀਂ ਸੀ। ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰੇ ਕਰਦੇ ਹੋਏ, ਉਹਨਾਂ ਰਹਿਬਰਾਂ ਦੇ ਸੁਪਨਿਆਂ ਨੂੰ ਪੂਰਾ ਕਰਦੇ ਹੋਏ, ਉਹ ਜਿਹੜੀ ਸ਼ਰਤ ਹੈ ਵੀਹ ਲੱਖ ਤੋਂ ਘਟਾ ਕੇ ਜਿਹੜੀ ਹੈ ਦਸ ਲੱਖ, ਦਸ ਲੱਖ ਤੋਂ ਘਟਾ ਕੇ ਜਿਹੜੀ ਹੈ ਉਹ ਪੰਜ ਲੱਖ ਔਰ ਸੱਤ ਲੱਖ ਤੋਂ ਘਟਾ ਕੇ ਜਿਹੜੀ ਹੈ ਸਾਢੇ ਤਿੰਨ ਲੱਖ ਕੀਤੀ ਹੈ। ਮੈਂ ਸਮਝਦਾ ਇਹਦੇ ਨਾਲ ਜਿਹੜਾ ਆਮ ਜਨਜੀਵਨ ਹੈ, ਜਿਹੜੇ ਸਾਡੇ ਬੱਚੇ ਜਿਹੜੇ ਵਕੀਲ ਬਣਨਾ ਚਾਹੁੰਦੇ ਆ, ਜਿਹੜੇ ਹਾਈ ਕੋਰਟ ਦੇ ਵਿੱਚ ਜੱਜ ਬਣਨਾ ਚਾਹੁੰਦੇ ਆ, ਜਿਹੜੇ ਅੱਗੇ ਵੱਡੀਆਂ ਪੋਸਟਾਂ ਤੇ ਪੋਸਟਾਂ ਤੇ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਸਾਹ ਜਿਹੜਾ ਰਾਹ ਉਹ ਸੁਖਾਲਾ ਹੋਇਆ। ਔਰ ਅੱਜ ਮੈਂ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਰੱਖਦਾ। ਬਹੁਤ ਬਹੁਤ ਧੰਨਵਾਦ।